ਪੱਚੀ ਸਾਲ ਦਾ ਨੌਜਵਾਨ ਨਵਦੀਪ ਸਿੰਘ ਧਾਲੀਵਾਲ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਰਹਿ ਰਿਹਾ ਸੀ ਬੀਤੇ ਕਰੀਬ ਅੱਠ ਸਾਲ ਤੋਂ। ਪੰਜਾਬ ਤੋਂ ਉਹ ਮਾਨਸਾ ਦੇ ਮੰਡਾਲੀ ਪਿੰਡ ਦੇ ਨਾਲ ਸੰਬੰਧ ਰੱਖਦਾ ਹੈ, ਪਰ ਅਚਾਨਕ ਹੀ ਉਹ ਇੱਕ ਦਿਨ ਗਾਇਬ ਹੋ ਜਾਂਦਾ ਹੈ। ਦੋ ਤਰੀਕ ਨੂੰ ਪੁਲਿਸ ਦਾ ਫੋਨ ਆਉਂਦਾ ਹੈ ਘਰਦਿਆਂ ਨੂੰ ਅਤੇ ਉਹ ਆਖਦੇ ਨੇ ਕਿ ਤੁਹਾਡਾ ਪੁੱਤ ਗਾਇਬ ਹੋ ਚੁੱਕਿਆ ਹੈ। ਪਰ ਹੁਣ ਇਸ ਦੇ ਪਿੱਛੇ ਦੀ ਕਹਾਣੀ ਜਿਹੜੀ ਕਿ ਮੁੰਡੇ ਦੇ ਦੋਸਤਾਂ ਦੇ ਵੱਲੋਂ ਦੱਸੀ ਗਈ ਹੈ, ਉਹ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਹੈ। ਦਰਅਸਲ ਨਵਦੀਪ ਜੋ ਕਿ ਬਰੈਂਪਟਨ ਦੇ ਵਿੱਚ ਰਹਿੰਦਾ ਸੀ, ਬੀਤੇ ਕੁਝ ਦਿਨ ਪਹਿਲਾਂ ਉਹ ਸਰੀ ਗਿਆ ਸੀ। ਉਸ ਮਗਰੋਂ ਉਹ ਆਪਣੇ ਦੋਸਤਾਂ ਦੇ ਕੋਲ ਚਲਾ ਗਿਆ ਅਤੇ ਉਨੱਤੀ ਤਰੀਕ ਤੱਕ ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ। ਫਿਰ ਇੱਕ ਕੁੜੀ ਦਾ ਮੈਸੇਜ ਨਵਦੀਪ ਨੂੰ ਆਉਂਦਾ ਹੈ ਅਤੇ ਉਸ ਤੋਂ ਬਾਅਦ ਕੁੜੀ ਅਤੇ ਨਵਦੀਪ ਦੋਵੇਂ ਜਾਣੇ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ। ਉਨੱਤੀ ਤਰੀਕ ਨੂੰ ਸਵੇਰੇ ਗੱਲਬਾਤ ਹੁੰਦੀ ਹੈ, ਦੋਵੇਂ ਜਾਣੇ ਮਿਲਣ ਦੀ ਪਲੈਨਿੰਗ ਕਰਦੇ ਨੇ। ਸਵੇਰ ਜਾਂ ਦੁਪਹਿਰ ਦਾ ਸਮਾਂ ਸੀ ਜਦੋਂ ਇਹ ਮੀਟਿੰਗ ਰੱਖੀ ਗਈ ਅਤੇ ਰਾਤ ਦੇ ਦਸ ਵਜੇ ਨਵਦੀਪ ਉਸ ਕੁੜੀ ਨੂੰ ਮਿਲਣ ਵੀ ਗਿਆ। ਇੱਕ ਪਾਰਕ ਦੇ ਵਿੱਚ ਉਹ ਉਸ ਨੂੰ ਮਿਲਣ ਜਾਂਦਾ ਹੈ, ਜਿਸ ਦੀ ਖਬਰ ਉਹ ਆਪਣੇ ਦੋਸਤ ਨੂੰ ਨਾਲ ਦੀ ਨਾਲ ਦਿੰਦਾ ਹੈ ਲੋਕੇਸ਼ਨ ਭੇਜ ਕੇ। ਪਰ ਉਹ ਦੋਸਤ ਕਿਸੇ ਹੋਰ ਥਾਂ ਤੇ ਸੀ, ਟੋਰਾਂਟੋ ਦੇ ਵਿੱਚ ਸੀ ਸ਼ਾਇਦ, ਅਤੇ ਉੱਥੇ ਰਾਤ ਦੇ ਇੱਕ ਵੱਜ ਰਹੇ ਸਨ, ਜਿਸ ਤੇ ਚਲਦੇ ਹੋਏ ਉਹ ਮੈਸੇਜ ਮੁੰਡੇ ਨੇ ਲੇਟ ਦੇਖਿਆ। ਇਸ ਦੇ ਨਾਲ ਹੀ ਇੱਕ ਫੋਟੋ ਵੀ ਭੇਜੀ ਗਈ ਹੈ, ਜਿਸ ਦੇ ਵਿੱਚ ਅੱਗੇ ਅੱਗੇ ਕੁੜੀ ਤੁਰ ਰਹੀ ਹੈ ਤੇ ਪਿੱਛੇ ਮੁੰਡਾ ਜਾ ਰਿਹਾ, ਯਾਨੀ ਕਿ ਪਿੱਛੇ ਤੋਂ ਖਿੱਚੀ ਹੋਈ ਫੋਟੋ ਹੈ ਅਤੇ ਇੱਕ ਕੁੜੀ ਦੇ ਨਾਲ ਇਹ ਫੋਟੋ ਹੈ। ਇਸ ਤੋਂ ਵੀ ਪਤਾ ਲੱਗਦਾ ਹੈ ਕਿ ਉਸ ਦਿਨ ਨਵਦੀਪ ਸਿੰਘ ਧਾਲੀਵਾਲ ਕਿਸੇ ਕੁੜੀ ਦੇ ਨਾਲ ਉਸ ਦੀ ਮੁਲਾਕਾਤ ਹੋਈ ਸੀ। ਉਸ ਫੋਟੋ ਦੇ ਵਿੱਚ ਇੱਕ ਲੋਕੇਸ਼ਨ ਵੀ ਨਜ਼ਰ ਆ ਰਹੀ ਹੈ, ਜਿੱਥੇ ਜਾ ਕੇ ਮੁੰਡੇ ਦੇ ਦੋਸਤਾਂ ਦੇ ਵੱਲੋਂ ਜਦੋਂ ਚੈੱਕ ਕੀਤਾ ਗਿਆ ਤਾਂ ਉਹਨਾਂ ਨੂੰ ਖਾਸ ਉੱਥੇ ਕੁਝ ਮਿਲਿਆ ਨਹੀਂ ਅਤੇ ਉੱਥੇ ਰਹਿਣ ਵਾਲੇ ਵਿਅਕਤੀਆਂ ਦੇ ਵੱਲੋਂ ਕਿਹਾ ਗਿਆ ਕਿ ਇੱਥੇ ਕੋਈ ਕੁੜੀ ਰਹਿੰਦੀ ਹੀ ਨਹੀਂ। ਪਰ ਉਸ ਘਰ ਦੇ ਉਸ ਅਪਾਰਟਮੈਂਟ ਦੇ ਵਿੱਚ ਇੱਕ ਹੋਰ ਥਾਂ ਸੀ ਜਿੱਥੇ ਸ਼ੱਕ ਹੋਇਆ ਦੋਸਤਾਂ ਨੂੰ, ਪੁਲਿਸ ਨੂੰ ਜਾਂਚ ਪੜਤਾਲ ਦੇ ਲਈ ਉੱਥੇ ਬੁਲਾਇਆ ਗਿਆ। ਤਿੰਨ ਚਾਰ ਦਿਨ ਉੱਥੇ ਜਾਂਚ ਪੜਤਾਲ ਹੋਈ ਅਤੇ ਕੋਈ ਨਾ ਕੋਈ ਸੁਰਾਗ ਉੱਥੋਂ ਮਿਲਣ ਦੀ ਪੂਰੀ ਗੁੰਜਾਇਸ਼ ਹੈ, ਇਸ ਤਰ੍ਹਾਂ ਦੋਸਤਾਂ ਦਾ ਕਹਿਣਾ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਸ਼ੱਕ ਨਹੀਂ ਸਗੋਂ ਯਕੀਨ ਇਹੀ ਕੀਤਾ ਜਾ ਰਿਹਾ ਹੈ ਦੋਸਤਾਂ ਦੇ ਵੱਲੋਂ ਕਿ ਸਾਡੇ ਦੋਸਤ ਨੂੰ, ਨਵਦੀਪ ਸਿੰਘ ਧਾਲੀਵਾਲ ਨੂੰ ਮਾਰ ਦਿੱਤਾ ਗਿਆ ਅਤੇ ਇਸ ਦੇ ਵਿੱਚ ਕਿਸੇ ਕੁੜੀ ਦਾ ਵੀ ਇਸਤੇਮਾਲ ਕੀਤਾ ਗਿਆ। ਜਦੋਂ ਉਸ ਕੁੜੀ ਦੀ insta ਆਈਡੀ ਨੂੰ ਸਰਚ ਕੀਤਾ ਗਿਆ ਤਾਂ ਕੁਝ ਸਮੇਂ ਬਾਅਦ ਦੇਖਿਆ ਤਾਂ ਉਹ ਡਿਲੀਟ ਹੋ ਚੁੱਕੀ ਸੀ। ਇਸ ਦੇ ਨਾਲ ਜਿਹੜਾ ਥ੍ਰੈਡ ਅਟੈਚ ਹੁੰਦਾ ਹੈ, ਉਸ ਤੇ ਵੀ ਸਰਚਿੰਗ ਕੀਤੀ ਗਈ ਤਾਂ ਉਸ ਦੇ ਵਿੱਚੋਂ ਵੀ ਕੁੜੀ ਦਾ ਸਾਰਾ ਡਾਟਾ ਨਹੀਂ ਮਿਲਿਆ, ਸਭ ਕੁਝ ਬੰਦ ਹੋ ਚੁੱਕਿਆ ਸੀ। ਪਰ ਚੰਗੀ ਕਿਸਮਤ ਦੇ ਨਾਲ ਇਸ ਮੁੰਡੇ ਦੇ ਇੱਕ ਦੋਸਤ ਦੇ ਵੱਲੋਂ ਕੁਝ ਸਕਰੀਨਸ਼ਾਟ ਲਏ ਗਏ ਸਨ, ਜਿਨ੍ਹਾਂ ਦਾ ਇਸਤੇਮਾਲ ਉਹ ਆਪਣੇ ਦੋਸਤ ਦੀ ਭਾਲ ਕਰਨ ਦੇ ਵਿੱਚ ਕਰ ਰਹੇ ਨੇ। ਨਾਲ ਹੀ ਇਸ ਨੂੰ ਸਬੂਤ ਦੇ ਤੌਰ ਤੇ ਪੁਲਿਸ ਨੂੰ ਵੀ ਦਿੱਤਾ ਜਾ ਚੁੱਕਿਆ। ਮਾਨਸਾ ਦੇ ਪਿੰਡ ਦਾ ਰਹਿਣ ਵਾਲਾ ਨਵਦੀਪ ਗਾਇਬ ਹੋਣ ਤੋਂ ਬਾਅਦ ਉਸਦੇ ਘਰ ਦੇ ਹਾਲਾਤ ਬੇਹੱਦ ਹੀ ਮਾੜੇ ਨੇ, ਤਰਸਯੋਗ ਨੇ। ਪਰ ਦੂਜੇ ਪਾਸੇ ਜਦੋਂ ਪਤਾ ਲੱਗਦਾ ਹੈ ਕਿ ਉਹ ਉਨੱਤੀ ਤਰੀਕ ਤੱਕ ਰਾਤ ਤੱਕ ਬਿਲਕੁਲ ਠੀਕ ਠਾਕ ਸੀ, ਤੀਹ ਤਰੀਕ ਨੂੰ ਹੀ ਦੋਸਤਾਂ ਨੂੰ ਸ਼ੱਕ ਹੁੰਦਾ ਹੈ ਕਿ ਕੋਈ ਨਾ ਕੋਈ ਗੜਬੜ ਹੋਈ ਹੈ, ਕਿਉਂਕਿ ਉਨੱਤੀ ਨੂੰ ਉਹ ਕੁੜੀ ਨੂੰ ਮਿਲਣ ਗਿਆ ਸੀ। ਚੰਗਾ ਭਲਾ ਮੁੰਡਾ ਸੀ, ਰਾਤ ਤੱਕ ਉਹ ਮੈਸੇਜ ਕਰਦਾ ਰਿਹਾ, ਪਰ ਅਗਲੇ ਦਿਨ ਉਸ ਦਾ ਫੋਨ ਜਿਵੇਂ ਬੰਦ ਹੀ ਹੋ ਗਿਆ ਹੋਵੇ, ਕਿਉਂਕਿ ਕਾਫੀ ਐਕਟਿਵ ਸੀ ਸੋਸ਼ਲ ਮੀਡੀਆ ਤੇ ਨਵਦੀਪ, ਪਰ ਅਗਲੇ ਦਿਨ ਕਿਤੇ ਵੀ ਕੋਈ ਫੋਟੋ, ਕੋਈ ਚਰਚਾ, ਕੋਈ ਵਿਚਾਰ ਕੁਝ ਵੀ ਨਹੀਂ ਪਾਇਆ ਗਿਆ। ਤਾਂ ਦੋਸਤਾਂ ਨੂੰ ਸ਼ੱਕ ਹੋਇਆ, ਹਲਚਲ ਉਹਨਾਂ ਦੇ ਵਿੱਚ ਸ਼ੁਰੂ ਹੁੰਦੀ ਹੈ ਕਿ ਕੋਈ ਨਾ ਕੋਈ ਗੜਬੜ ਜ਼ਰੂਰ ਹੈ। ਇਹ ਸਾਰਾ ਕੁਝ ਦੋਸਤਾਂ ਦੇ ਵੱਲੋਂ ਦਿੱਤਾ ਦੱਸਿਆ ਗਿਆ। ਦੂਜੇ ਪਾਸੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਦੋ ਤਰੀਕ ਨੂੰ ਜਦੋਂ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਗਿਆ ਸੀ ਤਾਂ ਭਰੋਸਾ ਦਿੱਤਾ ਗਿਆ ਸੀ ਕਿ ਛੇਤੀ ਹੀ ਕਿਸੇ ਨਤੀਜੇ ਤੇ ਪਹੁੰਚਾਂਗੇ, ਪਰ ਛੇ ਸੱਤ ਤਰੀਕ ਹੋ ਚੁੱਕੀ ਹੈ, ਹੁਣ ਤੱਕ ਮੁੰਡੇ ਦੀ ਬਾਡੀ ਨਹੀਂ ਮਿਲੀ ਹੈ। ਉੱਥੇ ਰਹਿੰਦੇ ਦੋਸਤਾਂ ਦਾ ਕਹਿਣਾ ਕਿ ਕਿਰਪਾ ਕਰਕੇ ਸਾਨੂੰ ਬਾਡੀ ਤਾਂ ਕਿਸੇ ਤਰ੍ਹਾਂ ਦੇ ਦੇਵੋ ਤਾਂ ਕਿ ਅਸੀਂ ਪਰਿਵਾਰ ਵਾਲਿਆਂ ਨੂੰ ਕਹਿਣ ਜੋਗੇ ਹੋ ਜਾਈਏ ਕਿ ਵਾਕਈ ਹੀ ਹੁਣ ਨਵਦੀਪ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਹ ਸਾਰੀ ਸੱਚਾਈ ਲਿਆ ਕੇ ਸਾਹਮਣੇ ਰੱਖ ਦਈਏ ਕਿ ਆਖਿਰਕਾਰ ਹੋਇਆ ਕੀ ਸੀ ਅਤੇ ਉਸ ਕੁੜੀ ਦਾ ਕੀ ਰੋਲ ਹੈ ਜਿਹਦੇ ਨਾਲ ਆਖਰੀ ਵਾਰ ਨਵਦੀਪ ਨੇ ਚੈਟ ਕੀਤੀ, ਮੈਸੇਜ ਕੀਤਾ, ਪਾਰਕ ਦੇ ਵਿੱਚ ਉਸ ਨੂੰ ਮਿਲਣ ਗਿਆ। ਇਸ ਦੇ ਪਿੱਛੇ ਦੀ ਕਹਾਣੀ ਸੁਲਝਾਉਣ ਦੀ ਕੋਸ਼ਿਸ਼ ਹਲੇ ਜਾਰੀ ਹੈ। ਪਰ ਨਾਲੋਂ ਨਾਲ ਤੁਹਾਨੂੰ ਦੱਸ ਦਈਏ ਕਿ ਨਵਦੀਪ ਦੇ ਬਾਰੇ ਜਦੋਂ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਬਰੈਂਪਟਨ ਦੇ ਵਿੱਚੋਂ ਰਹਿ ਰਿਹਾ ਸੀ, ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ ਅਤੇ ਉਸ ਦਾ ਕਿਸੇ ਦੇ ਵੀ ਨਾਲ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਹੀਂ ਸੀ, ਕੋਈ ਉਸ ਤੋਂ ਖਾਰ ਨਹੀਂ ਖਾਂਦਾ ਸੀ, ਰੰਜਿਸ਼ ਨਹੀਂ ਸੀ। ਚੰਗਾ ਸਾਊ ਅਤੇ ਮਿਲਵਰਤਨ ਸੁਭਾਅ ਦਾ ਹੀ ਮੁੰਡਾ ਸੀ, ਪਰ ਆਪਣੇ ਦੋਸਤ ਦੇ ਫੋਨ ਤੇ ਆਏ ਇਸ ਕੁੜੀ ਦੇ ਮੈਸੇਜ ਤੋਂ ਬਾਅਦ ਉਸ ਦੀ ਜ਼ਿੰਦਗੀ ਰਾਤੋਂ ਰਾਤ ਕਿਵੇਂ ਤਬਾਹ ਹੋ ਗਈ, ਉਹ ਦੇਖਿਆ ਜਾ ਸਕਦਾ। ਇਸ ਪੂਰੀ ਘਟਨਾ ਨੂੰ ਲੈ ਕੇ ਇਸ ਮੁੰਡੇ ਦੇ ਪਰਿਵਾਰਕ ਮੈਂਬਰ ਅਤੇ ਪਿੰਡ ਵਾਲੇ ਕੀ ਆਖ ਰਹੇ ਨੇ, ਜਾਣਦੇ ਹਾਂ।
ਪੰਜਾਬ ਤੋਂ ਵਿਦੇਸ਼ ਗਏ ਨਵਦੀਪ, ਜੋ ਕਿ ਆਪਣੀ ਇੱਕ ਇਕੱਲੀ ਭੈਣ ਦਾ ਇਕੱਲਾ ਇਕੱਲਾ ਹੀ ਭਰਾ ਸੀ। ਇਹਨਾਂ ਦੇ ਪਰਿਵਾਰ ਦੇ ਬਾਰੇ ਇਹ ਜਾਣਕਾਰੀ ਮਿਲੀ ਕਿ ਪਿਤਾ ਦੇ ਵੱਲੋਂ ਦੋ ਵਿਆਹ ਕਰਵਾਏ ਗਏ ਸੀ ਅਤੇ ਪਹਿਲੇ ਵਿਆਹ ਤੋਂ ਇਹ ਦੋਵੇਂ ਬੱਚੇ ਸਨ, ਪਰ ਜਦੋਂ ਉਹਨਾਂ ਨੇ ਦੂਜਾ ਵਿਆਹ ਕਰਵਾਇਆ ਤਾਂ ਉਸ ਤੋਂ ਬਾਅਦ ਵੀ ਇੱਕ ਮੁੰਡੇ ਨੇ ਜਨਮ ਲਿਆ ਅਤੇ ਉਹ ਮੁੰਡਾ ਵੀ ਵਿਦੇਸ਼ ਦੇ ਵਿੱਚ ਸਰੀ ਦੇ ਵਿੱਚ ਹੀ ਰਹਿੰਦਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਨਵਦੀਪ ਨੂੰ ਮਾਰਿਆ ਗਿਆ। ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਇਹ ਜਾਣਕਾਰੀ ਮਿਲੀ ਸੀ ਕਿ ਉਹ ਗਾਇਬ ਹੋਇਆ। ਬਾਅਦ ਦੇ ਵਿੱਚ ਇਹ ਖਬਰ ਪੁਲਿਸ ਦੇ ਵੱਲੋਂ ਹੀ ਦਿੱਤੀ ਜਾਂਦੀ ਹੈ ਕਿ ਮੁੰਡੇ ਨੂੰ ਮਾਰ ਦਿੱਤਾ ਗਿਆ। ਪਤਾ ਲੱਗਿਆ ਕਿ ਉਸਦੇ ਗੋਲੀਆਂ ਮਾਰੀਆਂ ਗਈਆਂ। ਉਸਦੇ ਜਾਣਕਾਰ ਦੋਸਤ ਇਹ ਵੀ ਦੱਸਦੇ ਨੇ ਕਿ ਉਸਦੀ ਦੇਹ ਦੇ ਨਾਲ ਗਲਤ ਕੰਮ ਕੀਤਾ ਗਿਆ, ਉਸ ਨਾਲ ਕੱਟ ਵੱਢ ਕੀਤੀ ਗਈ। ਇਹ ਸਾਰਾ ਕੁਝ ਸਾਹਮਣੇ ਆਉਣ ਤੋਂ ਬਾਅਦ ਪਰਿਵਾਰਕ ਮੈਂਬਰ ਜਿੱਥੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਉੱਥੇ ਹੀ ਮੁੰਡੇ ਦੇ ਕਈ ਦੋਸਤਾਂ ਦਾ ਵੀ ਨਾਮ ਸਾਹਮਣੇ ਆ ਰਿਹਾ ਹੈ ਤੇ ਦੋਸਤਾਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਕਿ ਇੱਕ ਕੁੜੀ ਹੈ ਜਿਹੜੀ ਇਹਦੇ ਵਿੱਚ ਉਹ ਖਾਸ ਤੌਰ ਤੇ ਸ਼ਾਮਿਲ ਹੈ, ਉਸ ਦੇ ਵੱਲੋਂ ਹੀ ਮੁੰਡੇ ਨੂੰ ਬੁਲਾਇਆ ਗਿਆ। ਹੁਣ ਉਹ I D ਜਿਸ insta ਤੇ ਕੁੜੀ ਦੇ ਨਾਲ ਗੱਲਬਾਤ ਹੁੰਦੀ ਸੀ ਕਿ ਉਹ ਫੇਕ ਹੈ ਜਾਂ ਫਿਰ ਨਹੀਂ, ਇਸ ਦੇ ਚਲਦੇ ਹੋਏ ਇਹ ਜ਼ਰੂਰ ਪਤਾ ਲੱਗਿਆ ਕਿ ਉਸ ਦੇ ਉੱਪਰ ਕੁੜੀ ਦੀ ਫੋਟੋ ਲੱਗੀ ਹੋਈ ਸੀ, ਇੱਕ ਨਹੀਂ ਸਗੋਂ ਕਈ ਫੋਟੋਆਂ ਸੀਗੀਆਂ ਉਹਦੀਆਂ ਪਾਈਆਂ ਹੋਈਆਂ।
ਗੱਲ ਕੀਤੀ ਸੀ ਨਵਦੀਪ ਨੇ ਖੁਦ ਉਸ ਨੰਬਰ ਤੇ ਕੁੜੀ ਦੇ ਨਾਲ ਅਤੇ ਸਾਹਮਣੇ ਤੋਂ ਆ ਰਹੀ ਆਵਾਜ਼ ਕੁੜੀ ਦੀ ਹੀ ਸੀ। ਦੋਵਾਂ ਦੇ ਵਿੱਚ ਵਾਰਤਾਲਾਪ ਹੋਈ, ਦੋਸਤੀ ਹੋਈ। ਇਸੇ ਦੋਸਤੀ ਦੇ ਚਲਦੇ ਨਵਦੀਪ ਉਸ ਕੁੜੀ ਨੂੰ ਮਿਲਣ ਦੇ ਲਈ ਚਲਾ ਗਿਆ, ਪਰ ਇਹ ਆਖਰੀ ਸਮਾਂ ਸੀ ਜਦੋਂ ਉਸ ਨੂੰ ਜਿਉਂਦਾ ਦੇਖਿਆ ਗਿਆ। ਉਸ ਤੋਂ ਬਾਅਦ ਹੀ ਨਵਦੀਪ ਗਾਇਬ ਹੋ ਜਾਂਦਾ ਅਤੇ ਹੁਣ ਤੱਕ ਉਹਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ। ਉਸ ਦੀ ਕੱਲੀ ਕੱਲੀ ਭੈਣ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਦੁਖੀ ਹੈ, ਪਰੇਸ਼ਾਨ ਹੈ, ਪਿਤਾ ਟੈਨਸ਼ਨ ਦੇ ਵਿੱਚ ਨੇ। ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਪਤਾ ਲੱਗੇ ਕਿ ਆਖਿਰਕਾਰ ਇਹ ਸਾਰੀ ਘਟਨਾ ਹੋਈ ਕੀ ਹੈ। ਮਾਪਿਓ ਦਾ ਇਹ ਜਵਾਨ ਪੁੱਤ ਚਲਾ ਗਿਆ ਤੇ ਇੱਧਰ ਇਹ ਸਾਰੀ ਘਟਨਾ ਹੋਣ ਤੋਂ ਬਾਅਦ ਪਰਿਵਾਰਕ ਮੈਂਬਰ ਕੀ ਦੱਸ ਰਹੇ ਨੇ, ਸੁਣਦੇ ਹਾਂ।
ਸਵੇਰੇ ਪਤਾ ਲੱਗਿਆ ਸੀ ਬਾਈ ਜੋ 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 ਚੱਲੀ ਆ ਉਹਦੇ ਕਰਕੇ ਕਿ ਸਾਡੇ ਜਿਹਨਾਂ ਦਾ ਬੇਟਾ ਹੈ, ਸਾਡੇ ਪਾਵਰਕਾਮ ਦੇ ਇੰਪਲਾਈ ਫੈਡਰੇਸ਼ਨ ਦੇ ਪੰਜਾਬ ਦੇ ਪ੍ਰਧਾਨ ਨੇ, ਇਹਨਾਂ ਦਾ ਬੇਟਾ ਸੀ। ਬਹੁਤ ਹੀ ਅੱਛੇ ਇਨਸਾਨ ਨੇ ਇਹ। ਹੁਣ ਬੱਚਿਆਂ ਦੇ ਸਹਾਰੇ ਵਿਦੇਸ਼ ਉੱਡਣਾ ਸੀਗਾ, ਉਹਨਾਂ ਦੀ ਫਾਈਲ ਲੱਗੀ ਹੋਈ ਸੀ। ਬਹੁਤ ਹੀ ਵੱਡੀ ਮੰਦਭਾਗੀ ਘਟਨਾ ਹੋਈ ਹੈ। ਸਾਡਾ ਪਾਵਰਕਾਮ ਕੱਲ੍ਹ ਰੋ ਰਿਹਾ ਕਿਉਂਕਿ ਪੰਜਾਬ ਦੇ ਸਾਡੇ ਪ੍ਰਧਾਨ ਸਨ ਇਹ, ਤੇ ਸਾਰਾ ਪਾਵਰਕਾਮ ਹੀ ਰੋ ਰਿਹਾ। ਬਹੁਤ ਹੀ ਅੱਛੇ ਇਨਸਾਨ ਸਨ ਤੇ ਮੁਲਾਜ਼ਮਾਂ ਦੀਆਂ ਮੰਗਾਂ ਲਈ ਤਤਪਰ ਰਹਿੰਦੇ ਸਨ ਤੇ ਅੱਜ ਇਹਨਾਂ ਦਾ ਲੱਕ ਟੁੱਟ ਗਿਆ ਤੇ ਬਹੁਤ ਦੁਖਦਾਈ ਘਟਨਾ ਹੈ। ਤੇ ਸਰਕਾਰਾਂ ਤੋਂ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੇ ਜਿਹੜੇ ਇਹ ਜਿਹੇ ਦਰਿੰਦੇ ਬੈਠੇ ਆ, ਉਹਨਾਂ ਨੂੰ ਫਾਂਸੀ ਦੀਆਂ ਸਜ਼ਾਵਾਂ ਹੋਣ ਤਾਂ ਜੋ ਸਾਡੇ ਪੰਜਾਬ ਦੇ ਜਵਾਨ ਜਿਹੜੇ ਬਾਹਰ ਗਏ ਹੋਏ ਆ ਮੁੰਡੇ, ਉਹ ਬਚ ਸਕਣ। ਇਸ ਕਰਕੇ ਅਸੀਂ ਵੀ ਸਾਡੀ ਇੱਥੋਂ ਦੀ ਪੰਜਾਬ ਦੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਸਾਡੇ ਬੱਚੇ ਦੀ ਡੈਡ ਬੋਡੀ ਹੈ ਉਹ ਸਾਡੇ ਸਪੁਰਦ ਕੀਤੀ ਜਾਵੇ। ਬਹੁਤ ਹੀ ਵੱਡੀ ਘਟਨਾ ਹੈ, ਸਾਰਾ ਪੰਜਾਬ ਹੀ ਰੋ ਰਿਹਾ ਪਾਵਰਕਾਮ ਦਾ। ਤੋ ਬਈ ਤੁਹਾਡੇ ਮਾਧਿਅਮ ਰਾਹੀਂ ਅਸੀਂ ਤਾਂ ਫੇਰ ਮੰਗ ਕਰਦੇ ਹਾਂ ਸਰਕਾਰਾਂ ਤੋਂ ਵੀ ਸਾਡੇ ਬੱਚਿਆਂ ਦੀ ਰੱਖਿਆ ਕੀਤੀ ਜਾਵੇ। ਤੋ ਇਹੀ, ਧੰਨਵਾਦ।